ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ Harjeet Singh Zaildar ਪਿੰਡ ਬੱਬੀਆਣੇ ਦੇ ਨਾਲ ਮੌਜੂਦ ਹਾਂ ਤੇ ਅੱਜ ਉਹ ਸਾਨੂੰ ਆਪਣੀ ਕਵਿਤਾ ਦੇ ਨਾਲ ਰੂਬਰੂ ਕਰਾਉਣਗੇ, ਉਹਦਾ ਆਧਾਰ ਤੇ ਉਹ ਕਵਿਤਾ ਉਹਨਾਂ ਨੇ ਕਿੱਦਾਂ ਲਿਖੀ ਤੇ ਸਾਰਾ ਕੁਝ ਉਸ ਕਵਿਤਾ ਬਾਰੇ ਉਹ ਅੱਜ ਸਾਨੂੰ ਦੱਸਣਗੇ। ਅਗਲੀ ਆਵਾਜ਼ Harjeet Singh Zaildar ਦੀ।
ਸਤਿ ਸ੍ਰੀ ਅਕਾਲ ਸਾਹਿਲ। ਮੇਰੇ ਸਾਰੇ ਸਰੋਤਿਆਂ ਨੂੰ ਵੀ ਸਤਿ ਸ੍ਰੀ ਅਕਾਲ। ਸਰੋਤੇ ਬਾਹਲੇ ਤਾਂ ਹੈ ਨਹੀਂ, ਪਰ ਜਿੰਨੇ ਕੁ ਹੈਗੇ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਜਿਹੜੀ ਕਵਿਤਾ ਬਾਰੇ ਦੱਸਣ ਜਾ ਰਹੇ ਹਾਂ, ਉਹ ਕਵਿਤਾ ਹੈਗੀ ਹੈ ਜਿਹਦਾ ਮੈਂ ਸਿਰਲੇਖ ਲਿਖਿਆ ਕੱਖਾਂ ਦੀ ਪੰਡ। ਤੇ ਜਿਵੇਂ ਕਿ ਹਰ ਇੱਕ ਪਿੰਡ ਦੇ ਵਿੱਚ ਲਾ ਲਓ, ਸ਼ਹਿਰ ਦੇ ਵਿੱਚ ਲਾ ਲਓ, ਕਿ ਇੱਦਾਂ ਹੁੰਦਾ ਹੀ ਹੈ ਵੀ ਜਦੋਂ ਕੋਈ ਰਿਸ਼ਤਾ ਵਗੈਰਾ ਕਰਨਾ ਹੁੰਦਾ ਤਾਂ ਮੁੰਡੇ ਵਾਲੇ ਕੁੜੀ ਦਾ ਪਤਾ ਕਰਦੇ ਨੇ ਤੇ ਕੁੜੀ ਵਾਲੇ ਮੁੰਡੇ ਦਾ ਪਤਾ ਕਰਦੇ ਨੇ। ਤੇ ਉੱਦਾਂ ਹੀ ਇੱਕ ਪਿੰਡ ਦੇ ਵਿੱਚ ਕੋਈ ਵਿਚੋਲਾ ਜਾਂਦਾ ਹੈਗਾ ਤੇ ਉਹ ਕਿਸੇ ਕੁੜੀ ਬਾਰੇ ਪਤਾ ਕਰਦਾ ਹੈਗਾ ਤੇ ਉਹ ਕਹਿੰਦਾ ਵੀ ਮੈਂ ਇਸ ਕੁੜੀ ਦਾ ਵੀ ਰਿਸ਼ਤਾ ਕਰਵਾਉਣਾ ਹੈਗਾ, ਵੀ ਤੁਸੀਂ ਇਸ ਕੁੜੀ ਬਾਰੇ ਦੱਸੋ, ਉਹਦੇ ਘਰ ਬਾਰੇ ਦੱਸੋ, ਕੀ ਕਰਦੀ ਹੈ, ਕੀ ਪੜ੍ਹਦੀ ਹੈ, ਕਿੱਦਾਂ ਦਾ ਟੱਬਰ ਹੈ, ਉਹ ਸਭ ਕੁਝ ਪਤਾ ਕਰਦਾ। ਤੇ ਹੁਣ ਉਹ ਉਹ ਜਿਹੜੀਆਂ ਦੋਨਾਂ ਦੇ ਵਿੱਚ ਗੱਲਾਂ ਹੋ ਰਹੀਆਂ ਨੇ, ਉਸ ਵਿਚੋਲੇ ਦੇ ਵਿੱਚ, ਉਸ ਬੰਦੇ ਦੇ ਵਿੱਚ ਤੇ ਜਿਹਤੋਂ ਉਹ ਪੁੱਛ ਰਿਹਾ ਉਹਦੇ ਵਿੱਚ, ਉਹਨੂੰ ਮੈਂ ਇਸ ਕਵਿਤਾ ਦੇ ਵਿੱਚ ਦਰਜ ਕੀਤਾ ਉਹਨਾਂ ਗੱਲਾਂ ਨੂੰ। ਇਹ ਕੱਖਾਂ ਦੀ ਪੰਡ ਹੈ ਜਿਹੜੀ ਕਿ ਕੁੜੀ ਦੀ ਦੱਸ ਪਾਉਂਦੀ ਹੈ। ਇਹਦੀ ਸ਼ੁਰੂਆਤ ਹੁੰਦੀ ਹੈ ਇੱਦਾਂ ਕਿ ਕੱਖਾਂ ਦੀ ਪੰਡ ਸਿਰ ਤੇ ਚੁੱਕੀ ਜਾਂਦੀ ਏ, ਲਿਬੜੇ ਉਹਦੇ ਲੀੜੇ ਨੇ ਤੇ ਸਿਰ ਤੇ ਪਰਾਂਦੀ ਏ, ਦੁੱਖਾਂ ਦੇ ਗੀਤ ਗਾਉਂਦੀ ਏ ਤੇ ਸੁੱਖਾਂ ਨੂੰ ਲੋਚਦੀ ਏ, ਪੰਡ ਚੋਂ ਡਿੱਗਦੇ ਕੱਖਾਂ ਨੂੰ ਜਰਾ ਕੁ ਰੁਕ ਕੇ ਬੋਚਦੀ ਏ, ਹੁਣੇ ਹੁਣੇ ਦੇਖੀ ਮੈਂ ਉਹ ਮੋੜ ਤੋਂ ਮੁੜੀ ਐ, ਕੱਖਾਂ ਦੀ ਪੰਡ ਚੁੱਕੀ ਜਾਂਦੀ, ਉਹ ਕਿਸੇ ਗਰੀਬ ਦੀ ਕੁੜੀ ਏ। ਤੇ ਫਿਰ ਉਹ ਉਹਨੂੰ ਪੁੱਛਦਾ ਹੈ ਕਿ ਠੀਕ ਹੈ, ਉਹ ਗਰੀਬਾਂ ਦੀ ਕੁੜੀ ਹੈ, ਤੂੰ ਮੈਨੂੰ ਦੱਸਿਆ ਕਿ ਵੀ ਇਹਦੇ ਟੱਬਰ ਬਾਰੇ ਦੱਸ, ਹੁਣ ਚਾਨਣਾ ਪਾ ਥੋੜ੍ਹਾ ਜਿਹਾ ਵੀ ਕੀ ਕਰਮ ਕਾਰ ਕਰਦੇ ਨੇ, ਕਿੱਦਾਂ ਦਾ ਪਰਿਵਾਰ ਹੈ। ਤੇ ਫਿਰ ਉਹ ਅੱਗੇ ਦੱਸਦਾ ਉਹਨੂੰ ਜਿਹਤੋਂ ਉਹ ਪੁੱਛ ਰਿਹਾ, ਉਹ ਕਹਿੰਦਾ ਵੀ ਬਾਪੂ ਉਹਦਾ ਸੀਰੀ ਰਲਿਆ, ਬਾਪੂ ਉਹਦਾ ਸੀਰੀ ਰਲਿਆ ਸਰਪੰਚਾਂ ਦੇ, ਬੇਬੇ ਉਹਦੀ ਕੰਮ ਕਰਦੀ ਐ ਪੰਚਾਂ ਦੇ, ਇੱਕ ਭਾਈ ਤਾਂ ਜਾਂਦਾ ਉਹਦਾ ਦਿਹਾੜੀ ਤੇ, ਇੱਕ ਮੈਨੂੰ ਲੱਗਦਾ ਲੱਗਿਆ ਹੋਇਆ ਘਲਾੜੀ ਤੇ, ਮੰਜੇ ਦੇ ਵਿੱਚ ਪਈ ਇਹਨਾਂ ਦੀ ਬੁੜੀ ਏ, ਕੱਖਾਂ ਦੀ ਪੰਡ ਚੁੱਕੀ ਜਾਂਦੀ, ਉਹ ਕਿਸੇ ਗਰੀਬ ਦੀ ਕੁੜੀ ਏ। ਉਹ ਫਿਰ ਕਹਿੰਦਾ ਹੈ ਕਿ ਠੀਕ ਹੈ, ਤੂੰ ਇਹਨਾਂ ਦੇ ਪਰਿਵਾਰ ਬਾਰੇ ਵੀ ਦੱਸਿਆ ਕਿ ਇਹਦਾ ਪਿਤਾ ਹੈ ਜਿਹੜਾ ਉਹ ਸਰਪੰਚਾਂ ਦੇ ਸੀਰੀ ਰਲਿਆ ਹੋਇਆ, ਸੀਰ 'ਚ ਰਲਿਆ ਹੋਇਆ, ਤੇ ਬੇਬੇ ਇਹਦੀ ਮੈਂਬਰਾਂ ਦੇ ਕੰਮ ਕਰਦੀ ਹੈ, ਪੰਚਾਂ ਦੇ ਰਲੀ ਹੋਈ ਹੈ, ਤੇ ਭਾਈ ਜਿਹੜਾ ਇੱਕ ਤਾਂ ਇਹਦਾ ਦਿਹਾੜੀ ਦੇ ਉੱਤੇ ਜਾਂਦਾ ਤੇ ਇੱਕ ਘਲਾੜੀ ਤੇ ਲੱਗਿਆ ਹੋਇਆ ਗੰਨੇ ਪੀੜਦਾ, ਤੇ ਇੱਕ ਬੁੜੀ ਇਹਨਾਂ ਦੀ ਮੰਜੇ ਦੇ ਵਿੱਚ ਪਈ ਹੈ ਜਿਹੜੀ ਕਿ ਬਿਮਾਰ ਹੈ।
ਤੇ ਵੀ ਫਿਰ ਹੁਣ ਮੈਨੂੰ ਇਹ ਚਾਨਣਾ ਪਾ ਕਿ ਪੜ੍ਹਨ ਪੁੜ੍ਹਨ ਦਾ ਕਿੰਨਾ ਕੁ ਪੜ੍ਹੀ ਹੈ ਇਹ, ਕੀ ਕੰਮਕਾਰ, ਕੀ ਕੁਛ ਸਿੱਖੀ ਹੈ, ਉਸ ਬਾਰੇ ਵੀ ਦੱਸ। ਤੇ ਫਿਰ ਉਹ ਅੱਗੇ ਦੱਸਦੀ ਹੈ ਕਿ ਪੜ੍ਹਨਾ ਤਾਂ ਚਾਹੁੰਦੀ ਸੀ ਪਰ ਤੰਗੀਆਂ ਨੇ ਮਾਰੀ ਏ, ਰਿਸ਼ਤਾ ਭਾਲਦਾ ਫਿਰਦਾ ਬਾਪੂ ਇਹਦਾ, ਹਲੇ ਇਹ ਕੁਆਰੀ ਏ। ਭਾਵੇਂ ਵੇਲਾ ਤੇ ਭਾਵੇਂ ਕੁਵੇਲਾ ਏ, ਇਹਨਾਂ ਤਾਂ ਆਪਣੀਆਂ ਪਗਡੰਡੀਆਂ ਨਾਪਦੇ ਜਾਣਾ ਏ। ਅੱਜ ਇਸ ਨੇ ਖੇਤ ਲੰਬੜਾਂ ਦੇ ਕੱਖ ਵੱਢਣ ਜਾਣਾ ਏ, ਤਾਂ ਹੀ ਤਾਂ ਰਾਹ ਵਿੱਚ ਜਾਂਦੀਆਂ ਆਪਣੀਆਂ ਸਾਥਣਾਂ ਨਾਲ ਜੁੜੀ ਏ, ਕੱਖਾਂ ਦੀ ਪੰਡ ਚੁੱਕੀ ਜਾਂਦੀ ਉਹ ਕਿਸੇ ਗਰੀਬ ਦੀ ਕੁੜੀ ਏ। ਫਿਰ ਜਦੋਂ ਇੰਨਾ ਕੁਛ ਪਤਾ ਲੱਗਦਾ ਹੈ ਵੀ ਟੱਬਰ ਵਾਲੇ ਪਾਸਿਓਂ ਵੀ ਵੀ ਤੰਗ ਹੈਗੀ ਵਿਚਾਰੀ, ਤੇ ਮਤਲਬ ਕਿ ਘਾਹ ਪੱਠੇ ਲੈਣ ਤੇ ਜਾਂ ਹੋਰ ਬਾਲਣ ਬਾਲਣ ਲੈਣ, ਲੱਕੜਾਂ ਲੈਣ, ਵੀ ਪੜ੍ਹਨ ਵਾਲੇ ਪਾਸੇ ਪਈ ਨਹੀਂ ਕਿਉਂਕਿ ਤੰਗੀਆਂ ਦੀ ਮਾਰੀ ਸੀਗੀ। ਫਿਰ ਉਹ ਪੁੱਛਦਾ ਵੀ ਤੈਨੂੰ ਇੰਨਾ ਸਭ ਕੁਛ ਕਿਵੇਂ ਪਤਾ ਹੈ, ਵੀ ਤੂੰ ਕੀ ਲੱਗਦੀ ਹੈ ਉਹਦੀ, ਉਹਦੀ ਕੋਈ ਸਹੇਲੀ ਜਾਂ ਉਹਨੂੰ ਇੰਨੀ ਜਾਣਕਾਰ ਤੂੰ ਕਿੱਦਾਂ ਹੈ ਵੀ ਤੈਨੂੰ ਸਭ ਕੁਛ ਪਤਾ ਹੈ। ਤਾਂ ਉਹ ਬੋਲਦੀ ਹੈ ਕਿ ਮੈਂ ਇਹਦੇ ਸਿਰ 'ਤੇ ਰੱਖੀ ਪੰਡ ਬੋਲ ਰਹੀ, ਇਸ ਵਿਚਾਰੀ ਦੇ ਦੁੱਖੜੇ ਹਾਂ ਫੋਲ ਰਹੀ, ਟੁੱਟੀਆਂ ਚੱਪਲਾਂ ਖਿੱਲਰੇ ਹੋਏ ਵਾਲ ਨੇ, ਕਬੀਲਦਾਰੀ ਵਾਲੇ ਨਾ ਸੁਖਾਵੇਂ ਹਾਲ ਨੇ। ਜ਼ੈਲਦਾਰਾ ਕਿਉਂ ਤੇਰੀ ਕਲਮ ਕਾਮਿਆਂ ਦੇ ਕਿਆਰੇ 'ਚ ਗੁੜੀ ਏ, ਕੱਖਾਂ ਦੀ ਪੰਡ ਚੁੱਕੀ ਜਾਂਦੀ ਉਹ ਕਿਸੇ ਗਰੀਬ ਦੀ ਕੁੜੀ ਏ, ਕੱਖਾਂ ਦੀ ਪੰਡ ਚੁੱਕੀ ਜਾਂਦੀ ਉਹ ਕਿਸੇ ਗਰੀਬ ਦੀ ਕੁੜੀ ਏ। ਤਾਂ ਕਿ ਇਹਦਾ ਸਾਰ ਅੰਸ਼ ਇਹ ਨਿਕਲਿਆ ਕਿ ਉਹ ਆਪਣੀ ਕਾਲਪਨਿਕ ਬੁੱਧੀ ਦੇ ਵਿੱਚ ਉਸ ਪੰਡ ਨਾਲ ਗੱਲਾਂ ਕਰ ਰਿਹਾ ਸੀਗਾ ਕਿ ਜਿਹੜੀ ਉਹਦੇ ਸਿਰ ਦੇ ਉੱਤੇ ਰੱਖੀ ਹੋਈ ਹੈ, ਕਿਉਂਕਿ ਉਸ ਪੰਡ ਤੋਂ ਵੱਧ ਉਸ ਕੁੜੀ ਨੂੰ ਹੋਰ ਕੋਈ ਨਹੀਂ ਜਾਣ ਸਕਦਾ ਜਿਹੜੀ ਹਮੇਸ਼ਾ ਉਸ ਦੇ ਸਿਰ ਉੱਤੇ ਰਹਿੰਦੀ ਹੈ। ਸਵੇਰ ਸਵੇਰ ਹੋਣ ਸਾਰ ਉਸ ਦੇ ਸਿਰ ਉੱਤੇ ਧਰੀ ਜਾਂਦੀ ਹੈ ਤੇ ਸ਼ਾਮ ਤੀਕ ਉਸ ਦੇ ਸਿਰ ਉੱਤੇ ਰਹਿੰਦੀ ਹੈ। ਇੱਕ ਦਾਤੀ ਤੇ ਇੱਕ ਪੱਲੀ, ਇਹ ਦੋ, ਤੇ ਵਿਚਾਰੀ ਜਿੰਦ ਤੜਕੀ ਉੱਠ ਚੱਲੀ। ਸੋ ਇਹ ਸੀ ਜੀ ਮੇਰੀ ਕੱਖਾਂ ਦੀ ਪੰਡ ਕਵਿਤਾ, ਜਿਹੜੀ ਕਿ ਕੁੜੀ ਦੀ ਦੱਸ ਪਾਉਂਦੀ ਹੈ ਉਹ ਪੰਡ ਕੱਖਾਂ ਦੀ। ਇੰਨੀ ਕੁ ਕਵਿਤਾ ਨਾਲ ਅਸੀਂ ਸਰੋਤਿਆਂ ਤੋਂ ਵਿਦਾਇਗੀ ਲੈਂਦੇ ਹਾਂ, ਫਿਰ ਅਗਲੀ ਕਵਿਤਾ ਦੇ ਸੰਗ ਮਿਲਾਂਗੇ। ਸਾਹਿਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਐਂਡ ਅਗਲੇ ਐਪੀਸੋਡ 'ਚ ਮਿਲਦੇ ਹਾਂ ਆਪਾਂ ਸਾਰੇ ਇੱਕ ਹੋਰ ਨਵੀਂ ਕਵਿਤਾ ਨਾਲ। ਅਲਵਿਦਾ ਮੇਰੇ ਵੱਲੋਂ ਵੀ ਤੇ ਅਲਵਿਦਾ Harjeet Singh Zaildar ਵੱਲੋਂ ਵੀ।